ਅੱਜ ਆਪਾਂ ਬਣਾਉਣ ਲੱਗੇ ਆ ਅਰਬੀ। ਇਹ ਆਪਾਂ ਅਰਬੀ ਚੰਗੀ ਤਰ੍ਹਾਂ ਧੋ ਕੇ, ਪਹਿਲਾਂ ਛਿੱਲ ਕੇ ਫਿਰ ਆਪਾਂ ਇਹਨੂੰ ਧੋਤਾ, ਧੋ ਕੇ ਚੰਗੀ ਤਰ੍ਹਾਂ ਸੁਕਾ ਕੇ ਤੇ ਫਿਰ ਆਪਾਂ ਨਾ ਐਦਾਂ ਪਤਲੇ ਟੁਕੜਿਆਂ 'ਚ ਕੱਟ ਲਿਆ ਐਦਾਂ। ਤੇ ਇਹ ਆਪਾਂ ਤਿੰਨ ਹਰੀਆਂ ਮਿਰਚਾਂ ਲਈਆਂ ਇਹਦੇ ਵਿੱਚ ਪਾਉਣ ਨੂੰ, ਤਿੰਨ ਆਪਾਂ ਪਿਆਜ਼ ਲਏ ਆ ਤੇ ਥੋੜ੍ਹਾ ਜਿਹਾ ਆਪਾਂ ਲਸਣ ਦਾ ਟੁਕੜੇ ਲਸਣ ਦੀਆਂ ਕਲੀਆਂ ਲਈਆਂ। ਆਪਾਂ ਨਾ ਅੱਜ ਬਣਾਉਂਦੇ ਆ ਅਰਬੀ। ਇਹ ਆਪਾਂ ਅਰਬੀ ਛਿੱਲ ਕੇ ਚੰਗੀ ਤਰ੍ਹਾਂ ਧੋ ਕੇ ਤੇ ਆਪਾਂ ਇਸ ਤਰ੍ਹਾਂ ਗੋਲ ਟੁਕੜਿਆਂ ਦੇ ਵਿੱਚ ਕੱਟ ਲਈ। ਉਹ ਤੁਸੀਂ ਆਪਦੀ ਮਰਜ਼ੀ ਨਾਲ ਜਿਸ ਤਰ੍ਹਾਂ ਮਰਜ਼ੀ ਕੱਟ ਸਕਦੇ ਆ। ਤੇ ਤਿੰਨ ਆਪਾਂ ਪਿਆਜ਼ ਲਏ ਆ ਤੇ ਅੱਠ ਸੱਤ ਕਲੀਆਂ ਆਪਾਂ ਲਸਣ ਦੀਆਂ ਲਈਆਂ। ਇਹ ਮੈਂ ਨਾ ਲੰਬੀਆਂ ਲੰਬੀਆਂ ਕੱਟੀਆਂ, ਲੰਬੀਆਂ ਲੰਬੀਆਂ ਤਾਂ ਕੱਟੀਆਂ ਕਿ ਮੇਰੇ ਬੱਚੇ ਲਸਣ ਨਹੀਂ ਖਾਂਦੇ ਹੈਗੇ ਤੇ ਫਿਰ ਉਹਨਾਂ ਨੂੰ ਪਹਿਲਾਂ ਹੀ ਪਤਾ ਲੱਗ ਜਾਊਗਾ ਵੀ ਲਸਣ ਹੈਗਾ, ਉਹ ਸਾਈਡ ਤੇ ਕਰ ਦੇਣਗੇ। ਤੇ ਤਿੰਨ ਆਪਾਂ ਹਰੀਆਂ ਮਿਰਚਾਂ ਲਈਆਂ। ਪਹਿਲਾਂ ਆਪਾਂ ਇੱਧਰ ਤੇਲ ਪਾ ਕੇ ਕਲਕਾ ਲਿਆ ਤੇ ਇਹ 'ਚ ਆਪਾਂ ਪਾ ਲਾਂਗੇ ਜੀਰਾ ਅੱਧਾ ਚਮਚਾ, ਥੋੜ੍ਹੀ ਜਿਹੀ ਹਿੰਗ ਪਾ ਲਈ। ਤੇ ਹੁਣ ਆਪਾਂ ਸੌਰੀ ਹੁਣ ਆਪਾਂ ਇਹਦੇ ਵਿੱਚ ਅਰਬੀ ਪਾ ਦੇਣੀ। ਕਈ ਵਾਰੀ ਤਾਂ ਮੈਂ ਅਰਬੀ ਤਲ ਕੇ ਬਣਾਉਂਦੀ ਹੁੰਦੀ ਆ, ਅੱਜ ਤਲ ਕੇ ਨਹੀਂ ਬਣਾਉਂਦੇ, ਅੱਜ ਬਸ ਇਸ ਤਰ੍ਹਾਂ ਹੀ ਬਣਾਵਾਂਗੇ। ਇਸੇ ਤਰ੍ਹਾਂ ਆਪਾਂ ਇਹਨੂੰ ਹਿਲਾ ਲਾਂਗੇ। ਇਹਨੂੰ ਚੰਗੀ ਤਰ੍ਹਾਂ ਹਿਲਾ ਲਾਂਗੇ ਤਾਂ ਜੋ ਇਹਨੂੰ ਸਾਰੀਆਂ ਨੂੰ ਤੇਲ ਲੱਗ ਜੇ। ਤੇ ਬਿਲਕੁਲ ਘੱਟ ਅੱਗ ਤੇ ਬਣਾਵਾਂਗੇ। ਇਸੇ ਤਰ੍ਹਾਂ ਆਪਣੀ ਇਹ ਗੋਲਡਨ ਹੋਣ ਲੱਗ ਗਈ। ਆਪਾਂ ਬਿਲਕੁਲ ਸਲੋ ਅੱਗ ਦੇ ਉੱਤੇ ਇਹਨੂੰ ਬਣਾਇਆ ਅਰਬੀ ਨੂੰ। ਹੁਣ ਨਾ ਆਪਾਂ ਇਹਦੇ ਨਾਲ ਇਹ ਹਰੀਆਂ ਮਿਰਚਾਂ ਪਾ ਦਿਆਂਗੇ, ਕਿਉਂਕਿ ਜੇ ਆਪਾਂ ਪਹਿਲਾਂ ਪਾਉਂਦੇ ਪਿਆਜ਼ ਵੀ ਮੱਚ ਜਾਣੇ ਸੀ ਤੇ ਇਹ ਹਰੀਆਂ ਮਿਰਚਾਂ ਵੀ ਮੱਚ ਜਾਣੀਆਂ ਸੀ। ਇਹ ਹੁਣ ਇਹ ਨਾ ਇਹ ਵੀ ਨਾਲ ਨਾਲ ਤਲੀਆਂ ਜਾਣਗੀਆਂ। ਹੁਣ ਆਪਾਂ ਪਿਆਜ਼ ਤੇ ਲਸਣ ਆ ਜਿਹੜਾ ਇਹ ਵੀ ਵਿੱਚ ਪਾ ਦਿੰਦੇ ਹਾਂ। ਅੱਧੇ ਤੋਂ ਵੱਧ ਇਹ ਰਿੱਝ ਗਈ ਆ ਤੇ ਹੁਣ ਇਹ ਪਿਆਜ਼ ਨਾਲ ਰਿੱਝ ਜੂਗੀ। ਕਈ ਵਾਰੀ ਮੈਂ ਅਲੱਗ-ਅਲੱਗ ਬਣਾ ਲੈਂਦੀ ਹੁੰਦੀ ਹਾਂ, ਅਲੱਗ-ਅਲੱਗ ਇਹਨਾਂ ਨੂੰ ਤਲ ਲੈਂਦੀ ਹੁੰਦੀ ਹਾਂ, ਉਹ ਵੀ ਬਹੁਤ ਟੇਸਟੀ ਬਣਦੀ ਹੈ ਤੇ ਇੱਦਾਂ ਵੀ ਬੜੀ ਟੇਸਟੀ ਬਣਦੀ ਹੈ।
ਬਸ ਆਪਾਂ ਨਾ ਬਿਲਕੁਲ ਇਹਨੂੰ ਸਲੋ ਅੱਗ ਦੇ ਉੱਤੇ ਬਣਾਉਣਾ ਹੁੰਦਾ, ਫਿਰ ਇਹ ਬਹੁਤ ਟੇਸਟੀ ਬਣਦੀ ਹੈ। ਜੇ ਆਪਾਂ ਤੇਜ਼ ਅੱਗ ਕਰ ਦਿਆਂਗੇ ਫਿਰ ਇਹ ਮੱਚ ਜਾਂਦੀ ਤੇ ਨਾਲੇ ਉੱਦਾਂ ਦਾ ਸਵਾਦ ਵੀ ਨਹੀਂ ਆਉਂਦਾ ਹੈਗਾ। ਅੱਧੀ ਕਿਸੇ ਪਾਸੋਂ ਕੱਚੀ, ਕਿਤੋਂ ਪੱਕੀ ਐਂ ਬਣ ਜਾਂਦੀ ਹੈ। ਇੱਦਾਂ ਹੀ ਆਪਾਂ ਬਸ ਇਹਨੂੰ ਹਿਲਾਈ ਜਾਣਾ। ਹੁਣ ਨਾ ਬਾਰਿਸ਼ਾਂ ਕਰਕੇ ਸਬਜ਼ੀਆਂ ਵੀ ਬਹੁਤ ਘੱਟ ਆਉਣ ਲੱਗ ਗਈਆਂ। ਇਹ ਨਾ ਹੁਣ ਮੈਂ ਪਹਿਲਾਂ ਨਮਕ ਪਾ ਦੂੰਗੀ, ਜਲਦੀ ਬਣ ਜਾਣਗੇ ਗੰਢੇ ਵੀ ਤੇ ਨਾਲੇ ਇਹਦੇ ਵਿੱਚ ਵੀ ਰਸ ਜੂਗਾ ਚੰਗੀ ਤਰ੍ਹਾਂ ਨਮਕ। ਸੁੱਕੀ ਸਬਜ਼ੀ ਦੇ ਵਿੱਚ ਤਕਰੀਬਨ ਜਦੋਂ ਅੱਧੀ ਕੁ ਰਿੱਝ ਜਾਂਦੀ ਨਾ, ਮੈਂ ਉਦੋਂ ਨਮਕ ਪਾ ਦਿੰਦੀ ਹੁੰਦੀ ਹਾਂ, ਬਾਕੀ ਫਿਰ ਇਹ ਜਲਦੀ ਬਣ ਜਾਂਦੀ ਹੈ, ਨੀਚੇ ਵੀ ਘੱਟ ਲੱਗਦੀ ਫਿਰ। ਆਪਾਂ ਲੋ ਫਲੇਮ ਤੇ ਇਹਨੂੰ ਰੱਖਿਆ ਹੋਇਆ। ਇਹਦੇ ਵਿੱਚ ਜਿਹੜਾ ਆਪਾਂ ਫਿਰ ਮਸਾਲਾ ਪਾਵਾਂਗੇ, ਇਹ ਲਾਲ ਮਿਰਚ ਪਾਊਡਰ ਆ, ਕਿਉਂਕਿ ਆਪਾਂ ਨਾ ਇਹਦੇ ਵਿੱਚ ਹਰੀਆਂ ਮਿਰਚਾਂ ਵੀ ਤਿੰਨ ਪਾਈਆਂ ਤੇ ਲਾਲ ਮਿਰਚ ਪਾਊਡਰ ਘੱਟ ਪਾਇਆ ਮੈਂ। ਹਲਦੀ ਪਾਊਡਰ ਆ ਤੇ ਧਨੀਆ ਪਾਊਡਰ ਆ ਤੇ ਇਹ ਹੈਗਾ ਚਾਟ ਮਸਾਲਾ। ਥੋੜ੍ਹਾ ਜਿਹਾ ਆਪਾਂ ਇਹ ਪਾਵਾਂਗੇ, ਇਹਦੇ ਨਾਲ ਬਹੁਤ ਟੇਸਟ ਆਉਂਦਾ ਵਧੀਆ। ਇਹ ਨਾ ਮੈਂ ਤਕਰੀਬਨ ਸਬਜ਼ੀ ਇੱਦਾਂ ਬਣਾ ਕੇ ਬੱਚਿਆਂ ਨੂੰ ਟਿਫਨ 'ਚ ਵੀ ਪਾ ਕੇ ਟਿਫਨ 'ਚ ਪਾ ਦਿੰਦੀ ਹੁੰਦੀ ਹਾਂ ਸੁਬਾਹ ਸੁਬਾਹ ਬਣਾ ਕੇ। ਪਰ ਇੰਨਾ ਵੀ ਇਹਨੂੰ ਸਲੋ ਸਲੋ ਬਣਾਉਣਾ ਪੈਂਦਾ ਥੋੜ੍ਹਾ ਜਿਹਾ, ਪਹਿਲਾਂ ਬੱਚਿਆਂ ਨੂੰ ਵੀ ਜਿਵੇਂ ਉੱਠ ਕੇ ਬਣਾ ਕੇ ਦੇ ਸਕਦੇ ਆਪਾਂ। ਇਸੇ ਤਰ੍ਹਾਂ ਹੀ ਆਪਾਂ ਇਹ ਪਿਆਜ਼ ਵੀ ਭੁੰਨ ਲਏ, ਪਿਆਜ਼ ਵੀ ਪੂਰੇ ਗੋਲਡਨ ਗੋਲਡਨ ਹੋ ਗਏ, ਕਿਉਂਕਿ ਜਦੋਂ ਆਪਾਂ ਸਿਮ ਤੇ ਬਣਾਉਂਦੇ ਆ ਨਾ ਤਾਂ ਫਿਰ ਇਹਦੀ ਮਹਿਕ ਆਉਣ ਲੱਗ ਜਾਂਦੀ ਪਿਆਜ਼ ਭੁੱਜਿਆਂ ਦੀ ਵੀ। ਤੇ ਜੇ ਆਪਾਂ ਉਹ ਪਾ ਦਈਏ ਸਾਰਾ ਕੁਛ, ਜਦੋਂ ਪਾ ਦਿੰਦੇ ਆ ਤੇ ਕਈ ਕਹਿੰਦੇ ਨੇ ਵੀ ਭੈਣ ਜੀ ਉਹ ਤਾਂ ਗਿੱਲੀ ਗਿੱਲੀ ਜਿਹੀ ਸਬਜ਼ੀ ਹੋ ਗਈ, ਹੈ ਨਾ। ਤੇ ਆਪਣੀ ਬਿਲਕੁਲ ਵੱਖਰੀ ਵੱਖਰੀ ਐ ਬਣੀ ਆ। ਤੇ ਹੁਣ ਨਾ ਆਪਾਂ ਆਪਣੀ ਸਬਜ਼ੀ ਬਣ ਗਈ, ਪਿਆਜ਼ ਵੀ ਚੰਗੀ ਤਰ੍ਹਾਂ ਭੁੱਜ ਗਏ ਤੇ ਇਹ ਆਪਾਂ ਜਿਹੜਾ ਮਸਾਲਾ ਇਹ ਸਾਰਾ ਵਿੱਚ ਪਾ ਦਿਆਂਗੇ। ਮੈਨੂੰ ਨਾ ਕਈ ਵਾਰੀ ਜਿਵੇਂ ਛੋਟੀ ਉਮਰ ਦੇ ਬੱਚੇ ਹੁੰਦੇ ਆ, ਹਨਾ, ਜਿਵੇਂ ਜਾਂ ਕਈਆਂ ਬੱਚਿਆਂ ਦੇ ਮੈਰਿਜ ਨੂੰ ਹੋਈ ਨੂੰ ਥੋੜ੍ਹਾ ਟਾਈਮ ਹੋਇਆ ਹੁੰਦਾ, ਉਹ ਕਈ ਵਾਰੀ ਮੈਸੇਜ ਭੇਜਦੇ ਆ, ਆਂਟੀ ਅਸੀਂ ਟਰਾਈ ਕਰਕੇ ਵੇਖਾਂਗੇ, ਹੈ ਨਾ, ਇੱਦਾਂ ਅਸੀਂ ਵੀ ਬਣਾ ਕੇ ਵੇਖਾਂਗੇ। ਜਾਂ ਕਈ ਐ ਕਹਿੰਦੇ ਆ ਅਸੀਂ ਬਣਾ ਕੇ ਦੇਖੀ ਸੀ, ਬਹੁਤ ਟੇਸਟੀ ਲੱਗੀ, ਹੈ ਨਾ, ਤੁਹਾਡੀ ਜਿਹੜੀ ਰੈਸਪੀ ਅਸੀਂ ਘਰੇ ਟਰਾਈ ਕੀਤੀ, ਤਾਂ ਬਹੁਤ ਚੰਗਾ ਲੱਗਦਾ। ਅਤੇ ਮੈਂ ਵੀ ਜੇ ਕੋਈ ਕਿਸੇ ਦੀ ਰੈਸਪੀ ਦੇਖਦੀ ਹਾਂ ਨਾ, ਜਾਂ ਮੈਂ ਕਈ ਵਾਰੀ ਕਿਸੇ ਰਿਸ਼ਤੇਦਾਰ 'ਚ ਹੀ ਆਪਾਂ ਜਾਂਦੇ ਹਾਂ ਅਤੇ ਉਹਨਾਂ ਦੀ ਰੈਸਪੀ ਬਣੀ ਹੁੰਦੀ ਹੈ, ਤਾਂ ਮੈਂ ਕਈ ਵਾਰੀ ਪੁੱਛਦੀ ਹੁੰਦੀ ਹਾਂ ਵੀ ਕਿਵੇਂ ਬਣਾਈ ਹੈ, ਹੈ ਨਾ। ਈਵਨ ਕਿ ਜੇ ਅਸੀਂ ਕਈ ਵਾਰੀ, ਹੁਣ ਤਾਂ ਚਲੋ ਮੇਰੇ ਹਸਬੈਂਡ ਇੱਥੇ ਹੈ ਨਹੀਂ ਹੈਗੇ, ਜਾਂ ਅਸੀਂ ਕਿਤੇ ਵੀ ਜਿਵੇਂ ਕਿਤੇ ਰੈਸਟੋਰੈਂਟ ਜਾਂ ਕਿਤੇ ਢਾਬੇ 'ਤੇ ਰੋਟੀ ਖਾਧੀ ਹੈ, ਹੈ ਨਾ, ਉੱਥੇ ਮੈਨੂੰ ਕੋਈ ਵੀ ਸਬਜ਼ੀ ਚੰਗੀ ਲੱਗੀ ਹੈ ਨਾ, ਤਾਂ ਮੈਂ ਨਾ ਉਹਨਾਂ ਨੂੰ ਪੁੱਛਦੀ ਹੁੰਦੀ ਹਾਂ ਵੀ ਕਿਵੇਂ ਬਣਾਈ ਹੈ, ਇਹਦੀ ਗ੍ਰੇਵੀ ਕਿੱਦਾਂ ਬਣੀ ਹੈ, ਹੈ ਨਾ, ਅਤੇ ਉਹ ਦੱਸ ਦਿੰਦੇ ਆ, ਠੀਕ ਹੈ। ਅਤੇ ਕੋਈ ਵੀ ਚੀਜ਼ ਜਿਹੜੀ ਹੈਗੀ ਨਾ, ਇਨਸਾਨ ਜੇ ਆਪਾਂ ਆਖੀਏ ਵੀ ਆਪਾਂ ਪਰਫੈਕਟ ਹੈਗੇ ਆ ਹਰ ਚੀਜ਼ ਬਣਾਉਣ ਦੇ ਵਿੱਚ ਜਾਂ ਆਪਾਂ ਸਬਜ਼ੀ ਰੋਟੀ ਦੇ ਵਿੱਚ, ਕਦੇ ਵੀ ਇਨਸਾਨ ਪਰਫੈਕਟ ਨਹੀਂ ਹੁੰਦਾ ਹੈਗਾ। ਇਹ ਤਾਂ ਇਨਸਾਨ ਹਮੇਸ਼ਾ ਸਿੱਖਦਾ ਹੀ ਰਹਿੰਦਾ। ਕੋਈ ਦਾਦੀਆਂ ਨਾਨੀਆਂ ਸਿੱਖਦਾ, ਕੋਈ ਗਾਂਹ ਪਿੱਛੇ ਗਾਂਹ ਅੱਗੇ ਪਿੱਛੇ ਸਿੱਖੀ ਜਾਂਦਾ, ਸਾਰੀ ਉਮਰ ਇਨਸਾਨ ਸਿੱਖੀ ਜਾਂਦਾ, ਸਿੱਖੀ ਜਾਂਦਾ ਕੁਛ ਨਾ ਕੁਛ। ਅਤੇ ਇਸ ਤਰ੍ਹਾਂ ਹੀ ਕਰਿਆ ਕਰੋ ਭੈਣੋ ਤੁਸੀਂ ਵੀ, ਇੱਦਾਂ ਨਾ ਕਰਿਆ ਕਰੋ ਵੀ ਅਸੀਂ ਤਾਂ ਇਸ ਤਰੀਕੇ ਨਾਲ ਨਹੀਂ ਬਣਾਉਂਦੇ ਸਬਜ਼ੀ, ਜਾਂ ਕਈ ਵਾਰੀ ਇਸ ਤਰ੍ਹਾਂ ਹੁੰਦਾ ਨਾ, ਕਈ ਕਾਫੀ ਲੋਕ ਕਹਿ ਦਿੰਦੇ ਆ। ਅਤੇ ਕੋਸ਼ਿਸ਼ ਕਰਿਆ ਕਰੋ ਇੱਕ ਦੂਜੇ ਦੀ ਜਿਸ ਤਰ੍ਹਾਂ ਕੋਈ ਸਬਜ਼ੀ ਹੁੰਦੀ ਹੈ ਉਹਦੀ ਟਰਾਈ ਕਰਨ ਦੀ। ਮੈਂ ਤਾਂ ਜਿਵੇਂ ਹੁਣ ਆਪਣੇ ਭੈਣਾਂ ਕਈ ਬਣਾਉਂਦੀਆਂ ਸਬਜ਼ੀ, ਹੈ ਨਾ, ਉਹ ਕਿਸ ਢੰਗ ਨਾਲ ਬਣਾਉਂਦੀਆਂ, ਉਹ ਵੀ ਮੈਂ ਕੋਸ਼ਿਸ਼ ਕਰਦੀ ਹੁੰਦੀ ਬਣਾ ਕੇ ਦੇਖਣ ਦੀ, ਹੈ ਨਾ। ਅਤੇ ਟਰਾਈ ਕਰਨ ਦੇ ਵਿੱਚ ਕੋਈ ਹਰਜ ਨਹੀਂ ਹੁੰਦਾ ਹੈਗਾ। ਹੁਣ ਨਾ ਮੈਂ ਤੁਹਾਨੂੰ ਨੇੜਿਓਂ ਕਰਕੇ ਦਿਖਾਉਂਦੀ ਆ। ਦੇਖੋ ਕਿੰਨੀ ਸਬਜ਼ੀ ਸੋਹਣੀ ਬਣੀ ਆ ਤੇ ਵੱਖਰੀ ਵੱਖਰੀ ਬਣੀ ਆ, ਇਹ ਨਹੀਂ ਹੈਗਾ ਚਿਪਕੀ ਚਿਪਕੀ ਬਣੀ ਆ। ਦੇਖੋ, ਜੇ ਤੁਹਾਨੂੰ ਇਹ ਮੇਰੀ ਰੈਸਪੀ ਪਸੰਦ ਆਈ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਜੀ ਫਿਰ ਆਪਾਂ ਅਗਲੀ ਵੀਡੀਓ 'ਚ।